ਵੀ ਆ। ਬੀਬੀ ਜੀ ਕਹਿੰਦੇ ਆ ਕਿ ਮੈਂ ਅਕਾਲ ਤਖਤ ਸਾਹਿਬ ਤੇ ਜਾ ਰਹੀ ਆ ਤੇ ਐਵੇਂ ਜਿਹੜੇ ਵਿਰੋਧੀ ਵਾਲੇ ਆ, ਇਹ ਜਿਹੜਾ ਕੁਝ ਐਵੇਂ ਝੱਖ ਮਾਰਦੇ ਆ, ਸ਼ਬਦ ਇਹੋ ਜਿਹਾ ਕੋਈ ਵਰਤਿਆ ਉਹਨਾਂ ਨੇ, ਤੇ ਮੈਂ ਅਕਾਲ ਤਖਤ ਸਾਹਿਬ ਤੇ ਜਾ ਰਹੀ ਆ। ਵੇਖੋ, ਉਹਨਾਂ ਦਾ ਬੜਾ ਸਤਿਕਾਰ ਆ, ਮੈਂ ਤਾਂ ਕਰਦਾ। ਤੇ ਉਹਨਾਂ ਦੀ ਗੱਲ ਨੂੰ ਉਲੱਦ ਕੇ ਸਾਡੇ ਕਈ ਬੜੇ ਸੀਨੀਅਰ ਅਕਾਲੀ ਆਗੂ, ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਪੰਥ ਦੀ ਵੱਡੀ, ਮੰਨ ਲਓ ਉਹ ਵੱਡੇ ਹਿੱਤ 'ਚ ਕੰਮ ਕਰਦੇ ਆ। ਮੈਂ ਸਾਰਿਆਂ ਦੇ ਜਿਹੜੇ ਉਹਨਾਂ ਦੇ ਜਿਹੜੇ ਮੁਖੀਆ ਨੇ, ਵਡਾਲਾ ਸਾਹਿਬ, ਮੈਂ ਵਡਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ 'ਚ ਬੜੀ ਗੱਲ, ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਹੇ ਆ। ਵੇਖੋ ਜੀ, ਇਹ ਇਦਾਂ ਨਹੀਂ ਹੋਣਾ ਚਾਹੀਦਾ, ਇਦਾਂ ਨਹੀਂ ਹੋਣਾ ਚਾਹੀਦਾ, ਇਹ ਇੱਕ ਔਰਤ ਆ, ਇੱਕ ਇਦਾਂ ਵਾ। ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਿਹਾ, ਮਤਲਬ ਨਹੀਂ ਚੁਣੌਤੀ ਕਹਿ ਦਾਂਗੇ ਨਾ ਵੀ ਤੁਸੀਂ ਫੈਸਲਾ ਗਲਤ ਕੀਤਾ ਜੀ, ਇਹ ਚਿੱਠੀ ਕਿਉਂ ਦੇਤੀ? ਜਦੋਂ ਕਿ ਮੈਂ ਪਹਿਲਾਂ ਹੀ ਕਹਿ ਤਾ ਕਿ ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ ਕਿ ਉਹਨੂੰ ਕਿਹਨੇ ਉਹ ਸ਼ਿਕਾਇਤ ਦਿੱਤੀ ਤੇ ਕੀ ਉਹ ਸ਼ਿਕਾਇਤ ਦਾ ਹੋਣਾ, ਮੇਰੇ ਲਈ ਸਤਿਕਾਰਯੋਗ ਆ। ਇਹ ਗੱਲ ਬਹੁਤ ਮਾੜੀ ਆ। ਮੈਨੂੰ ਅੱਜ ਮੇਰੇ ਮਨ ਦੇ ਅੰਦਰ ਇੱਕ ਦੁੱਖ ਲੱਗ ਰਿਹਾ ਕਿ ਇੱਕ ਪਾਸੇ ਤਾਂ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਸੁਖਬੀਰ ਸਿੰਘ ਬਾਦਲ, ਜਿਹਦੇ ਨਾਲ ਇਹ ਸਾਰੇ ਲੋਕ ਸ਼ਾਮਲ ਸੀ ਤੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਹੇ, ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨੇ ਤੇ ਅਖਬਾਰੀ ਖਬਰਾਂ ਵੀ ਨੇ। ਉਸ ਤੋਂ ਇਲਾਵਾ ਵੀ ਬਹੁਤ ਵੱਡੇ ਦੂਸ਼ਣ ਕਈ ਤਰ੍ਹਾਂ ਦੇ ਹੋਣਗੇ, ਆਪਾਂ ਅੱਜ ਇਹਨੂੰ ਇਸ ਗੱਲ 'ਚ ਨਹੀਂ ਲੈਣਾ। ਉਹ ਤਾਂ ਹੱਥ ਬੰਨ੍ਹ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਿਕਾਰ ਮਾਣ ਮਰਯਾਦਾ 'ਚ ਬੈਠਾ, ਨਾਲ ਉਹਦਾ ਸਮੁੱਚਾ ਅਕਾਲੀ ਦਲ ਇਸ ਗੱਲ ਨੂੰ ਹੱਥ ਜੋੜ ਕੇ ਖੜਾ ਕਿ ਅਕਾਲ ਤਖਤ ਸਾਹਿਬ ਕਦੋਂ ਸਾਨੂੰ ਸੱਦੇ, ਕੀ ਸਜ਼ਾ ਦਿੰਦੇ ਆ, ਕੀ ਨਹੀਂ ਦਿੰਦੇ, ਵੱਖਰੀ ਗੱਲ ਆ, ਸਮਰਪਣ। ਤੇ ਦੂਜੇ ਪਾਸੇ ਜੇ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਅਕਾਲ ਤਖਤ ਸਾਹਿਬ ਨੇ, ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਬੜੀ ਇਹ ਹੈਰਾਨੀ ਦੀ ਗੱਲ ਹੋਈ ਮੈਨੂੰ ਇਸ ਗੱਲ ਦੀ ਕਿ ਜਿਹੜੀ ਚਿੱਠੀ ਦੇ ਵਿੱਚ ਦੋਸ਼ ਲਾਏ ਗਏ ਆ, ਉਹ ਦੋਸ਼ਾਂ ਨੂੰ ਮੰਨ ਵੀ ਰਹੇ ਆ। ਉਹ ਮੀਡੀਆ ਦੇ ਸਾਹਮਣੇ ਕਹਿੰਦੇ ਆ ਜੀ ਜਿਹੜੇ ਦੋਸ਼ ਲਾਏ ਉਹ ਠੀਕ ਆ, ਉਹ ਕਿਸੇ ਨਾ ਕਿਸੇ ਢੰਗ ਨਾਲ, ਵਿੰਗੇ ਟੇਢੇ ਢੰਗ ਨਾਲ ਉਹਨਾਂ ਨੂੰ ਠੀਕ ਕਹਿੰਦੇ ਆ। ਮੈਂ ਨਹੀਂ ਪੈਂਦਾ ਇਸ ਗੱਲ 'ਚ, ਪਰ ਇਹ ਵਡਾਲਾ ਸਾਹਿਬ, ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ, ਤੁਸੀਂ ਜਥੇਦਾਰ ਸਾਹਿਬ ਨੂੰ ਜੈ ਜੈਕਾਰ ਕੀਤੀ, ਤੁਸੀਂ ਉਹਨਾਂ ਦਾ ਸਨਮਾਨ ਕੀਤਾ, ਤੁਸੀਂ ਉਹਨਾਂ ਦਾ ਮਾਣ ਕੀਤਾ, ਤੇ ਅੱਜ ਇਹ ਗੱਲ ਕਿੱਡੀ ਕੁ ਆ ਜਿੱਡੀ ਗੱਲ ਨੂੰ ਤੁਸੀਂ ਉਠਾ ਰਹੇ ਹੋ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਥੇਦਾਰ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ, ਉਹ ਸਾਡੇ ਲਈ ਸਤਿਕਾਰਯੋਗ ਆ। ਜੇ ਅਸੀਂ ਇਹਨਾਂ ਮੁੱਦਿਆਂ ਨੂੰ ਉਠਾ ਕੇ ਜਥੇਦਾਰਾਂ ਨੂੰ, ਕੀ ਨਾਂ, ਸਿੰਘ ਸਾਹਿਬਾਨ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦਾ ਮਜ਼ਾਕ ਉਡਾਵਾਂਗੇ, ਉਹਨਾਂ ਦੀ ਕੀਤੀ ਗੱਲ ਨੂੰ ਤੁਸੀਂ ਚੁਣੌਤੀ ਦਿਓਗੇ, ਉਸ ਗੱਲ ਦਾ ਡਟਵਾਂ ਵਿਰੋਧ ਕਰੋਗੇ, ਤੇ ਮੈਨੂੰ ਲੱਗਦਾ ਕਿ ਆਪਾਂ ਸਾਰੇ ਰਲ ਕੇ ਨਿਆਂ ਨਹੀਂ ਕਰ ਰਹੇ। ਗੱਲ ਕਹੀ ਜਾ ਰਹੀ ਹੈ, ਕਹਿੰਦੇ ਜੀ ਰਾਜਨੀਤੀ ਦੇ ਪ੍ਰਭਾਵ 'ਚ ਆ। ਤੇ ਮੈਨੂੰ ਦੱਸੋ ਕਿ ਜੇ ਜਥੇਦਾਰ ਰਾਜਨੀਤੀ ਦੇ ਪ੍ਰਭਾਵ 'ਚ ਹੁੰਦੇ ਤੇ ਕਹਿੰਦੇ ਅਕਾਲੀ ਦਲ ਦੇ ਪ੍ਰਭਾਵ 'ਚ ਆ, ਤਾਂ ਫਿਰ ਉਹ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਨਾ ਦਿੰਦੇ।
ਤੇ ਬਾਕੀ ਵੀ ਸਾਰੇ ਜਿਨ੍ਹਾਂ ਨੇ ਕਿਹਾ, ਜਿਨ੍ਹਾਂ ਨੇ ਚਿੱਠੀ ਦਿੱਤੀ ਆ, ਉਹਨਾਂ ਨੇ ਇਹੀ ਕਿਹਾ ਨਾ ਕਿ ਅਸੀਂ ਸਾਰੇ ਉਸ ਸਾਰੇ ਕੰਮਕਾਜ ਦੇ ਵਿੱਚ ਭਾਈਵਾਲ ਸੀ ਤੇ ਉਹਨਾਂ ਨੂੰ ਨਾ ਦਿੱਤਾ ਬਰਾਬਰ। ਤੇ ਫਿਰ ਮੈਂ ਤਾਂ ਇਹ ਕਹਿਣਾ, ਜੇ ਇਹ ਗੱਲ ਆ ਤੇ ਜਥੇਦਾਰ ਸਾਹਿਬ ਉਹਨਾਂ ਨੂੰ ਤੁਸੀਂ ਸੱਦਾ ਦਿਓ ਕਿ ਉਹਨਾਂ ਲੋਕਾਂ ਨੇ ਕਿਹਾ ਵੀ ਅਸੀਂ ਤਾਂ ਇਹ ਸਾਰੇ ਗੱਲ ਸ਼ਾਮਲ ਆ, ਉਹਨਾਂ ਨੇ ਮੰਨ ਚੁੱਕੇ, ਚਿੱਠੀ ਦੇ ਦਿੱਤੀ ਆ, ਸਾਈਨ ਕਰਤੇ ਆ। ਤੇ ਇਸ ਗੱਲ ਨੂੰ ਅਸੀਂ ਜਦੋਂ ਸਾਡੀ ਕਿਸੇ ਗੱਲ ਤੇ ਕੋਈ ਗੱਲ ਆਉਂਦੀ ਆ ਤਾਂ ਫਿਰ ਅਸੀਂ ਉਹਨੂੰ ਰਾਜਨੀਤੀ ਦੇ ਪ੍ਰਭਾਵ ਦੀ ਗੱਲ ਕਰ ਦਿੰਦੇ ਆ। ਜਦੋਂ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਦਿੰਦੇ ਆ, ਉਦੋਂ ਕੋਈ ਰਾਜਨੀਤੀ ਦਾ ਪ੍ਰਭਾਵ ਨਹੀਂ ਦਿਖਾਈ ਦਿੰਦਾ। ਸੋ ਇਹ ਗੱਲ ਕਰਕੇ ਮੈਂ ਹੱਥ ਜੋੜ ਕੇ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਬੇਨਤੀ ਕਰਦਾ, ਤੁਸੀਂ ਲੋਕ ਜਿਹੜੇ ਆ, ਤੁਹਾਡਾ ਜੀਵਨ, ਤੁਹਾਡੀ ਸੰਸਥਾ ਦੇ ਤੌਰ ਤੇ ਬਹੁਤ ਸਾਰੇ ਹੋਰ ਵੀ ਲੋਕ ਨੇ ਜਿਹੜੇ ਕਿ ਅਸੀਂ ਧਰਮ ਦੇ ਤੌਰ ਤੇ ਰਾਜਨੀਤੀ ਦੇ ਨਾਲ ਸ਼ਾਮਲ ਆ, ਤੇ ਉਸ ਧਰਮ ਤੇ ਰਾਜਨੀਤੀ ਦਾ ਪ੍ਰਤੀਕ ਆ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਤੇ ਬੈਠੇ ਜਥੇਦਾਰ ਸਾਡੇ ਲਈ ਸਨਮਾਨ ਤੇ ਸਤਿਕਾਰਯੋਗ ਆ। ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਆਪਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਾਬਤਾ ਰੱਖੀਏ, ਆਪਣੇ ਆਪ ਦੇ ਵਿੱਚ ਇੱਕ ਲੀਕ ਮਾਰ ਕੇ ਰੱਖੀਏ, ਇੱਕ ਰਾਮਕਾਰ ਰੱਖੀਏ। ਜਥੇਦਾਰ ਸਾਹਿਬ ਨੂੰ ਮਿਲ ਕੇ ਤੁਸੀਂ ਇਹ ਗੱਲ ਕਹਿ ਸਕਦੇ ਹੋ, ਪਰ ਤੁਸੀਂ ਇਹ ਗੱਲਾਂ ਕਰਕੇ ਤੁਸੀਂ ਜਥੇਦਾਰ ਸਾਹਿਬ ਦੀ ਕਿਹੜੀ ਸ਼ੋਭਾ ਵਧਾ ਰਹੇ ਹੋ ਜਾਂ ਜਥੇਦਾਰ ਸਾਹਿਬ ਨੂੰ ਕਿਹੜੀ ਮਜ਼ਬੂਤੀ ਦੇ ਰਹੇ ਹੋ? ਸੋ ਇਸ ਕਰਕੇ ਮੈਂ ਅੱਜ ਇੱਕ ਮੇਰੇ ਮਨ ਦਾ ਵਲਵਲਾ ਸੀ ਕਿ ਜਥੇਦਾਰ ਸਾਹਿਬ ਤੇ ਜਥੇਦਾਰ ਸਾਹਿਬ ਨੂੰ ਅਰਜ਼ੀਆਂ ਦੇਣ ਵਾਲੇ, ਉਹਨਾਂ ਦੇ ਫੈਸਲਿਆਂ ਦਾ ਸਨਮਾਨ ਕਰਨ ਵਾਲੇ ਅੱਜ ਜਦੋਂ ਉਹਨਾਂ ਤੇ ਟਿੱਪਣੀ ਕਰਦੇ ਆ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ। ਮੈਂ ਤਾਂ ਹੱਥ ਬੰਨ੍ਹ ਕੇ ਮਸ਼ਵਰਾ ਦੇ ਸਕਦਾ ਤੁਹਾਡੀ ਕੋਈ ਮੈਨੂੰ, ਮੈਂ ਕਿਉਂਕਿ ਤੁਹਾਡਾ ਮੈਂ ਸਭ ਦਾ ਸਤਿਕਾਰ ਕਰਦਾ ਇੱਕ ਸਿੱਖ ਹੋਣ ਦੇ ਨਾਤੇ, ਤਾਂ ਇਹ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਹੈਗੀਆਂ। ਅਸੀਂ ਇਸ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ ਤਾਂ ਕਿ ਜਿਹੜੀ ਸਾਡੀ ਸਿਆਸਤ ਆ ਉਹ ਧਰਮ ਦੇ ਅਧੀਨ ਰਾਜਨੀਤੀ ਨੂੰ ਲੈ ਕੇ ਚੱਲ ਸਕੀਏ। ਇਹ ਫੈਸਲਾ ਜਥੇਦਾਰ ਸਾਹਿਬ ਆਉਣ ਵਾਲੇ ਦਿਨਾਂ ਵਿੱਚ ਕੀ ਕਰਦੇ ਨੇ, ਕਦੋਂ ਕਰਦੇ ਨੇ, ਮੈਨੂੰ ਨਹੀਂ ਇਸ ਗੱਲ ਦਾ ਪਤਾ, ਪਰ ਸਾਨੂੰ ਸਾਰੀਆਂ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ।
ਗਰੇਵਾਲ ਸਾਹਿਬ, ਇੱਕ ਇਸ ਤੋਂ ਬਿਲਕੁਲ ਹਟ ਕੇ ਮੁੱਦਾ ਹੈ। ਕੰਗਨਾ ਰਣੌਤ ਆਪਣੀ ਬਿਆਨਬਾਜ਼ੀ ਕਰਕੇ ਅਕਸਰ ਚਰਚਾ 'ਚ ਰਹਿੰਦੀ ਹੈ। ਅੱਜ ਉਹਦੇ
ਧੰਨਵਾਦ। ਦੇਖੋ ਜੀ, ਬੜੀ ਬੜੀ ਮਾੜੀ ਗੱਲ ਆ। ਇੰਨਾ ਵੱਡਾ ਅਫਸੋਸ ਹੈ ਕਿ ਇਹਦਾ ਵਿਰੋਧ ਕਰਨ ਨੂੰ ਵੀ ਹੁਣ ਜੀ ਨਹੀਂ ਕਰਦਾ, ਕਿਉਂਕਿ ਜਦੋਂ ਇੰਨਾ ਬੀਜੇਪੀ ਵੱਲੋਂ ਏਡੇ ਵੱਡੇ ਪੱਧਰ ਦੇ ਉੱਤੇ ਉਹਦਾ ਸਮਰਥਨ ਕੀਤਾ ਜਾਵੇ ਤੇ ਸਾਡਾ ਚੋਣ ਕਮਿਸ਼ਨ, ਜਿਹਨੂੰ ਅਸੀਂ ਨਿਰਪੱਖ ਕਹਿੰਦੇ ਹਾਂ, ਨਿਰਪੱਖ ਚੋਣਾਂ ਕਰਾਏਗਾ, ਤੇ ਚੋਣ ਕਮਿਸ਼ਨ ਹੀ ਇਸ ਗੱਲ ਲਈ ਬੈਂਡ ਬਾਜਾ ਲੈ ਕੇ ਮੂਹਰੇ ਜਾ ਵੜੇ ਸੁਨਾਰੀਆ ਜੇਲ੍ਹ ਦੇ ਮੂਹਰੇ ਕਿ ਹਾਂ ਆਓ ਬਾਬਾ ਜੀ, ਅਸੀਂ ਤੁਹਾਨੂੰ ਬਾਹਰ ਲੈ ਕੇ ਆਉਂਦੇ ਹਾਂ, ਤੇ ਫਿਰ ਕੀ ਕਰੇਗਾ ਇੱਥੋਂ ਦਾ ਦੇਸ਼ ਦਾ ਲੋਕਤੰਤਰ ਤੇ ਕਾਨੂੰਨ ਕੀ ਕਰੇਗਾ? ਇਸ ਸਮੇਂ 'ਚ ਕਾਨੂੰਨ ਦੀ ਜਿਹੜੀ ਆ ਫਲੈਕਸੀਬਿਲਟੀ ਬੀਜੇਪੀ ਨੇ ਏਡੀ ਵੱਡੀ ਕਰ ਦਿੱਤੀ ਆ, ਜਿਹਦੇ ਨਾਲ ਮੈਂ ਸਮਝਦਾ ਕਿ ਸਾਡੇ ਲੋਕ ਜਿਹੜੇ ਆ ਸ਼ਰਮਿੰਦਾ ਹੋ ਗਏ। ਅਸੀਂ ਬਾਹਰ ਕਿਸੇ ਨੂੰ ਕੀ ਕਵਾਂਗੇ?
ਹੋਰ ਵੀ ਸਿਆਸੀ ਪਾਰਟੀਆਂ ਨੇ ਗੱਲ ਕਹੀ ਆ ਕਿ ਹਿੰਦੁਸਤਾਨ ਦੇ ਵਿੱਚ ਕੋਈ ਇੱਕ ਬੰਦਾ ਦਿਖਾ ਦਿਓ, ਇੱਕ ਕੇਸ ਦਿਖਾ ਦਿਓ ਜਿਹਨੂੰ ਇਸ ਇੰਨੇ ਸਾਲਾਂ ਦੇ ਵਿੱਚ 11ਵੀਂ ਵਾਰ ਪਰੋਲ ਤੇ ਜਾਂ ਜਿਹੜੀ ਫਰਲੋ ਮਿਲੀ ਹੋਵੇ। ਸੋ ਇਹ ਹੈ ਤਾਂ ਸਿਰਫ ਤੇ ਸਿਰਫ ਜਿਵੇਂ ਮੋਦੀ ਹੈ ਤਾਂ ਮੁਮਕਿਨ ਹੈ, ਬੀਜੇਪੀ ਹੈ ਤਾਂ ਮੁਮਕਿਨ ਹੈ, ਇਹ ਸਾਰਾ ਕੁਝ ਕੀਤਾ ਗਿਆ। ਪਰ ਸਮਾਜ ਦੇ ਅੰਦਰ ਬਹੁਤ ਵੱਡਾ ਰੋਸ ਹੈ। 5 ਤਰੀਕ ਨੂੰ ਜਿਹੜਾ ਸਿੱਖ ਅਵਾਮ ਹੈ ਤੇ ਮਾਨਵਤਾ ਦੇ ਭਲੇ ਲਈ, ਮਨੁੱਖੀ ਹੱਕਾਂ ਲਈ ਗੱਲ ਕਰਨ ਵਾਲੇ ਲੋਕ ਜਿਹੜੇ ਆ, ਇਹ ਬਹੁਤ ਵੱਡਾ ਫਤਵਾ ਦੇਣਗੇ, ਜਿਹਦੀ ਗੂੰਜ ਜਿਹੜੀ ਆ ਇਹਨਾਂ ਨੂੰ, ਜਿਹੜੇ ਇਹਨਾਂ ਦੇ ਅੰਦਰ ਇੱਕ ਹੰਕਾਰ ਤੇ ਇਹਨਾਂ ਦੇ ਅੰਦਰ ਜਿਹੜਾ ਸਿੱਖਾਂ ਦੇ ਪ੍ਰਤੀ ਨਫ਼ਰਤ ਆ, ਉਸ ਨੂੰ ਜਿਹੜੀ ਆ ਏਡੇ ਵੱਡੇ ਪੱਧਰ ਤੇ ਜਗਾਏਗੀ ਕਿ ਜ਼ਿੰਦਗੀ ਭਰ ਇਹ ਯਾਦ ਰੱਖਣਗੇ।